ਹਾਂਜੀ ਹਾਂਜੀ।
ਮੁੜ ਕੇ ਇਸ ਤਰ੍ਹਾਂ ਮਾਰੋ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਕਮ ਸਿੰਘ ਉਰਫ ਚੌਧਰੀ। ਅੱਜ ਅਸੀਂ BRAR ਡੇਅਰੀ ਫਾਰਮ ਦੇ ਸਾਡੇ ਕੋਲ ਆਏ ਆ। ਉਹਨਾਂ ਵਾਸਤੇ ਅਸੀਂ ਮੱਖੀਆਂ ਮੱਛਰ ਦਾ ਤੁਹਾਨੂੰ ਦੇਸੀ ਨੁਕਤਾ ਦੱਸਾਂਗੇ। ਜਿਹੜੀਆਂ ਮੱਖੀਆਂ ਚੌਵੀ ਘੰਟੇ ਪਸ਼ੂਆਂ ਨੂੰ ਖਾਈ ਜਾਂਦੀਆਂ, ਕਈਆਂ ਦੇ ਗਲਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਖਮ ਕਰ ਦਿੰਦੀਆਂ ਮੱਖੀ। ਇਹ ਬੱਚੇ ਹੁੰਦੇ ਛੋਟੇ ਛੋਟੇ, ਇਹ ਬਚਪਨਾ ਸੌ ਕਿਲੋਮੀਟਰ ਲੈ ਜਾ ਸਾਲੀ, ਉੱਥੋਂ ਚੱਲੂਗੀ ਤਾਂ ਉੱਥੇ ਜਾ ਕੇ ਉਹਨਾਂ ਦੇ ਨਾਲ ਹੀ ਰਹੂਗੀ।
ਹੂੰ ਹੂੰ।
ਸੋ ਇਹਨਾਂ ਦਾ ਅੱਜ ਅਸੀਂ ਦੇਸੀ ਤਰੀਕਾ ਦੱਸ ਰਹੇ ਹਾਂ ਵੀ ਇਹਨਾਂ ਦਾ ਮਈਆਂ ਤੇ ਨਾ ਆਵੇ।
ਆਏ। ਆਹੋ, ਇਹਨਾਂ ਦਿਨਾਂ 'ਚ ਮੱਖ ਬਾਹਲਾ ਹੁੰਦਾ ਨਾ ਬਈ।
ਹਾਂ, ਬੱਚੇ ਕੱਢਦੀਆਂ ਨਾ ਇਹ, ਸਿਆਲ 'ਚ ਮਰ ਜਾਂਦੇ ਆ।
ਹੂੰ ਹੂੰ।
ਪਹਿਲੇ ਨੰਬਰ ਤੇ ਤੁਸੀਂ ਜਿਵੇਂ ਸਾਡੇ ਕੋਲੇ ਆ ਫਰਨੈਲ ਦਾ ਤੇਲ ਪਿਆ,
ਹਾਂਜੀ ਹਾਂਜੀ। ਫਰਨੈਲ ਆ ਇਹ ਕਿ ਫਰਨੈਲ ਦਾ ਤੇਲ ਆ ਬਈ?
ਇਹ ਫਰਨੈਲ ਦਾ ਤੇਲ ਆ ਜੀ।
ਅੱਛਾ।
ਜੇ ਪਹਿਲਾਂ ਆਪਾਂ ਪੰਜਾਬੀ 'ਚ ਕਹਿੰਦੇ ਕੀੜਿਆਂ ਵਾਲਾ ਤੇਲ, ਉਹ ਤੇਲ ਆ, ਕੋਈ ਲੈ ਲਓ।
ਅੱਛਾ ਅੱਛਾ। ਠੀਕ ਆ।
ਅੱਗੇ ਮਸ਼ਾਲ ਦਾ ਆਉਂਦਾ ਹੁੰਦਾ ਸੀਗਾ, ਹੁਣ ਆਮ ਕਈ ਚੱਲ ਪਈਆਂ।
ਹਾਂ। ਅੱਛਾ।
ਜਿਵੇਂ ਸਾਡੇ ਕੋਲ ਇਹ ਫਰਨੈਲ ਦਾ ਤੇਲ ਆ, ਇੱਕ ਦੇਸੀ ਜਮਾਂ ਨੁਕਤਾ, ਜੇ ਆਪਣੇ ਕੋਲੇ ਆਹ ਪੰਪ ਹੈ ਨਹੀਂ, ਇਹ ਪੰਪ ਹੈ ਨਹੀਂ, ਪਲਾਸਟਿਕ ਦੀ ਬੋਤਲ ਲੈ ਲਓ ਤੁਸੀਂ।
ਠੀਕ ਆ ਬਈ। ਹੂੰ। ਅੱਛਾ ਅੱਛਾ। ਹਾਂ। ਅੱਛਾ, ਇਹ ਤਾਂ ਹੁੰਦੀ ਆਮ ਹੀ ਘਰ 'ਚ ਨਾ।
ਪਲਾਸਟਿਕ ਦੀ ਬੋਤਲ ਲੈ ਲਈ, ਹਾਂਜੀ, ਇਹਦੇ 'ਚ ਤੁਸੀਂ ਪਾ ਲਓ ਫਰਨੈਲ ਦਾ ਤੇਲ।
ਹਾਂ। ਇਹ ਕਿੰਨੇ ਕੁ ਦਾ ਆ ਜਾਂਦਾ ਬਈ ਆਹ ਜਿਹੜਾ ਤੇਲ?
ਇਹ ਤੇਲ ਤੀਹ ਕੁ ਪੈਂਤੀ ਕੁ ਰੁਪਏ ਦਾ। ਜੇ ਜਿਵੇਂ ਮੰਨ ਲਾ ਆਪਾਂ ਥੋੜ੍ਹਾ ਜਿਹਾ ਇਹ ਆ ਪਾ ਲਿਆ ਫਰਨੈਲ ਦਾ ਤੇਲ, ਜਿੱਥੋਂ ਮਰਜ਼ੀ ਲੈ ਲਓ, ਕਰਿਆਨੇ ਦੀ ਦੁਕਾਨ ਤੋਂ ਲੈ ਲਓ, ਦਵਾਈਆਂ ਵਾਲੇ ਤੋਂ ਲੈ ਲਓ, ਜਿੱਥੋਂ ਮਰਜ਼ੀ ਲੈ ਲਓ,
ਸਸਤਾ ਹੀ ਫਿਰ ਤਾਂ ਉਹ। ਕਰਿਆਨੇ ਦੀ ਦੁਕਾਨ ਤੋਂ ਹੀ ਮਿਲ ਜਾਂਦਾ ਹੋਣਾ। ਆਹੋ, ਕਿੰਨਾ ਇੰਨਾ ਕੁ ਹੀ ਪਾਉਣਾ ਬਸ?
ਜਿੰਨਾ ਮਰਜ਼ੀ ਪਸ਼ੂਆਂ ਦੇ ਹਿਸਾਬ ਨਾਲ ਪਾ ਲਓ ਨਾ,
ਨਹੀਂ, ਲੀਟਰ ਦੇ ਵਿੱਚ ਜੇ ਆਪਾਂ ਵੇਖੀਏ ਤਾਂ ਕਿੰਨਾ ਕੁ ਅੰਦਾਜ਼ਾ?
ਕੋਈ ਨਹੀਂ, ਉਹ ਮਤਲਬ ਅੰਦਾਜ਼ੇ ਜਿਹਾ ਨਾਲ ਪਾ ਲੈਣਾ, ਅੱਧਾ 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 ਸਾਨੂੰ। ਜਿਵੇਂ ਆ ਸਾਡੇ ਕੋਲ, ਹਾਂਜੀ, ਜਿਵੇਂ ਸਾਡੇ ਕੋਲੇ ਆ ਗਿਆ ਹੁਣ ਜਿਵੇਂ ਸਰ੍ਹੋਂ ਦਾ ਤੇਲ, ਇਹ ਸਰ੍ਹੋਂ ਦਾ ਤੇਲ ਆਪਾਂ ਪਾ ਲੈਣਾ।
ਇੱਕੋ ਜਿਹਾ ਹੀ ਪਾਉਣਾ ਸਾਰਾ ਕੁਛ ਹੈਂ? ਹਾਂ। ਅੱਛਾ।
ਇਹ ਇਹ ਆ ਗਿਆ ਸਰ੍ਹੋਂ ਤੇਲ ਆ ਗਿਆ। ਇਹ ਸਾਡੇ ਕੋਲ ਆ ਗਿਆ ਮੱਚਿਆ ਮੁਗਲੈਲ,
ਹਾਂਜੀ ਹਾਂਜੀ।
ਇਹ ਮੱਚਿਆ ਮੁਗਲੈਲ ਪਾ ਲੈਣਾ ਆਪਾਂ,
ਜਾਂ ਕਾਲਾ ਤੇਲ ਕਿ ਹੈ ਨਾ?
ਜਾਂ ਪੰਜਾਬੀ 'ਚ ਆਪਾਂ ਕਾਲਾ ਤੇਲ ਕਹਿ ਦਿੰਦੇ ਹਾਂ।
ਹਾਂ ਹਾਂ ਹਾਂ, ਕਾਲਾ ਤੇਲ।
ਹੁਣ ਤੱਕ ਹਰੇਕ ਦੇ ਮੋਟਰਸਾਈਕਲ ਸਕੂਟਰ ਹੈਗਾ, ਹਰੇਕ ਨੂੰ ਘਰੇ ਹੁੰਦਾ ਹੀ ਆ ਮੱਚਿਆ ਮੁਗਲੈਲ।
ਹਾਂ ਹਾਂ, ਇਹ ਤਾਂ ਹੁੰਦਾ ਹੀ ਆ ਉਹ।
ਆਹ ਲਓ, ਇਹ ਇੱਕੋ ਹੀ ਤੇ ਪਾ ਲੈਣਾ।
ਇੱਕ ਮਤਲਬ ਇੱਕੋ ਜਿਹੀ ਪਾਉਣਾ ਸਾਰਾ ਸਮਾਨ ਹੈ ਨਾ?
ਹਾਂਜੀ,
ਹਾਂ, ਪਸ਼ੂਆਂ ਦੇ ਹਿਸਾਬ ਨਾਲ, ਉਸ ਹਿਸਾਬ ਨਾਲ। ਜੇ ਪਹਿਲਾਂ ਜ਼ਿਆਦਾ ਬਣਾ ਬਣੂ ਕੇ ਰੱਖ ਲਈਏ, ਖਰਾਬ ਤਾਂ ਨਹੀਂ ਹੁੰਦਾ?
ਨਹੀਂ ਖਰਾਬ ਨਹੀਂ ਹੁੰਦਾ, ਜਿੰਨਾ ਮਰਜ਼ੀ ਬਣਾ ਲਓ।
ਜਿਵੇਂ ਜਿੰਨੇ ਦਾ ਮਰਜ਼ੀ ਰੱਖੀ ਰੱਖ ਹੈਂ। ਠੀਕ ਹੈ।
ਪਹਿਲਾਂ ਆਪਾਂ ਪਸ਼ੂ ਨੂੰ ਚੰਗੀ ਤਰ੍ਹਾਂ ਨਵਾ ਲੈਣਾ ਕਿ ਗੋਹਾ ਗੱਪਾ ਨਾ ਹੋਵੇ, ਸਾਫ਼ ਕਰਕੇ ਚੰਗੀ ਤਰ੍ਹਾਂ ਨਵਾ ਲੈਣਾ।
ਅੱਛਾ ਅੱਛਾ, ਹਾਂ ਹਾਂ।
ਮੁੜ ਕੇ ਜਿਵੇਂ ਆਹ ਡਾਟ ਆ ਪਲਾਸਟਿਕ ਦਾ, ਇਹ ਸਸਤਾ ਸੌਦਾ ਦੱਸਣ ਲੱਗਿਆ।
ਹਾਂਜੀ ਹਾਂਜੀ। ਹਾਂਜੀ।
ਇਹ ਡਾਟ ਦੇ ਵਿੱਚ ਮੂਰੀਆਂ ਕੱਢ ਲੈਣੀਆਂ। ਮੂਰੀਆਂ ਕੱਢਣ ਤੋਂ ਬਾਅਦ ਤੁਸੀਂ ਐਂ ਕਰਕੇ, ਮਤਲਬ ਜਿੱਦੇ ਤੁਸੀਂ ਨਵਾਇਆ ਕਰੋਗੇ, ਮਾੜਾ ਮੋਟਾ ਸਾਰੇ ਤੇ ਮਾਰ ਦੇਣਾ, ਮੱਖੀ ਮੱਛਰ ਤੁਹਾਡੇ ਨੇੜੇ ਨਾ ਆਊਗੀ।
ਠੀਕ ਆ। ਅਤੇ ਕਿੰਨੇ ਦਿਨ ਬਈ ਕੱਢ ਜਾਂਦੀ ਆ ਇੱਕ ਵਾਰੀ ਮਾਰੀ?
ਇਹ ਦੋ ਤਿੰਨ ਦਿਨ ਬਾਈ ਕੱਢਦੀਆਂ ਐਵੇਂ, ਜਦੋਂ ਆਪਾਂ ਨਵਾ ਦਿੰਦੇ ਨਾ ਫਿਰ ਇਹਨਾਂ ਦਾ। ਹੁਣ ਗਰਮੀ ਦੀ ਤਾਂ ਰੁੱਤ ਆ ਤੇ ਪਸ਼ੂ ਤਾਂ ਆਪਾਂ ਰੋਜ਼ ਵਾਂਗੂ ਨਹਾਉਂਦੇ ਆ, ਤੇ ਇਹਦੇ ਕਰਕੇ ਇਹ ਮਤਲਬ ਦੂਜੇ ਤੀਜੇ ਦਿਨ ਮਤਲਬ ਆਪਾਂ ਨੂੰ ਮਾਰ ਹੀ ਦੇਣਾ।
ਹੂੰ ਹੂੰ ਹੂੰ। ਹਾਂ। ਚੱਲ ਜੇ ਦੋ ਦਿਨ ਵੀ ਕੱਢ ਜੇ ਤਾਂ ਇਹਨਾਂ ਨਵਾਉਣਾ ਹੁੰਦਾ ਪਸ਼ੂ ਹੁਣ ਤੇ ਦੋ ਦਿਨ ਵੀ ਬਹੁਤ ਆ।
ਹਾਂ, ਹੁਣ ਦੋ ਦਿਨ, ਹਾਂ, ਬਹੁਤ ਆ।
ਹਾਂ।
ਇਹ ਜਿਹੜੀਆਂ ਮੱਖੀਆਂ, ਇਹ ਸਮਝ ਲਓ ਵੀ ਪਸ਼ੂ ਦਾ ਮੈਨੂੰ ਲੱਗਦਾ ਵੀ ਕਿੱਲੋ ਦਾਣਾ ਤਾਂ ਖਾ ਹੀ ਜਾਂਦੀਆਂ।
ਹਾਂ।
ਤੁਸੀਂ ਇਹ ਸੋਚੋਗੇ ਕਿੱਲੋ ਦਾਣਾ ਕਿਵੇਂ ਖਾ, ਜਦੋਂ ਕਿ ਪਸ਼ੂ ਦਾ ਲਹੂ ਹੀ ਖਾਈ ਜਾਣਾ।
ਸਹੀ ਗੱਲ ਆ।
ਹੁਣ ਕਈਆਂ ਮਈਆਂ ਦੇ ਗਲਾਂ ਦੇ ਥੱਲੇ ਵਾਢੇ ਪਾਏ ਪਏ ਆ, ਜਿਵੇਂ ਭਾਵੇਂ ਸਾਈਡਾਂ ਦੇ ਖੁਰਕ ਖੁਰਕ ਕੇ ਪਾ ਦਿੰਦੇ ਆ ਪਸ਼ੂ।
ਹਾਂ। ਹਾਂ। ਬਹੁਤ ਲਹੂ ਪੀਂਦੀਆਂ ਇਹ ਪਸ਼ੂਆਂ ਦਾ।
ਹਾਂ, ਫੇਰ ਇਹਦੇ ਨਾਲ ਜੂੰ ਨਹੀਂ ਆਊਗੀ, ਚਿੱਚੜ ਨਾ ਆਊਗਾ।
ਹੂੰ, ਜੂੰ। ਅੱਛਾ। ਆਹੋ, ਜੂੰ ਤੇ ਚਿੱਚੜਾਂ ਵਾਸਤੇ ਵੀ ਲਾਹੇਵੰਦ ਆ ਨਾ।
ਹਾਂ, ਫੇਰ ਇਹ ਖੁਰਕ ਨਹੀਂ ਪਊਗੀ ਪਸ਼ੂ ਤੇ।
ਕੋਈ ਨੁਕਸਾਨ ਤਾਂ ਨਹੀਂ ਇਹਦਾ ਵੀ ਮਤਲਬ ਚਮੜੀ ਚੁਮੜੀ?
ਨਾ ਕੋਈ ਨੁਕਸਾਨ, ਕਾਸੇ ਦਾ ਨੁਕਸਾਨ ਨਹੀਂ, ਸਗੋਂ ਚਮੜੀ ਲਿਸ਼ਕੂਗੀ।
ਆਹੋ, ਕਈਆਂ ਕਈ ਕਹਿੰਦੇ ਨਾ ਕਮੈਂਟ ਕਮੂੰਟ ਦੱਸਦੇ ਲੋਕ ਵੀ ਚਮੜੀ ਉੱਠ ਖੜਦੀ ਇਹ ਦਵਾਈ ਨਾਲ ਕਿ ਨਹੀਂ ਇਹ ਉਹ।
ਚਮੜੀ ਉੱਠਦੀ ਆ ਜੇ ਆਪਾਂ ਕੱਲਿਆਂ ਮੁਗਲੈਲ ਪਾਈਏ ਜਾਂ ਕਾਲਾ ਤੇਲ ਲਾਈਏ, ਉਹਦੇ ਨਾਲ ਕੋਈ ਬਹੁਤੀ ਸਿੱਕਰੀ ਜਿਹੀ ਆ ਜਾਂਦੀ, ਊਂ ਐ ਨਹੀਂ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ।
ਅੱਛਾ ਅੱਛਾ। ਤੇ ਜੇ ਅੰਦਾਜ਼ਾ ਰੱਖੀਏ ਬਈ ਇਹ ਕਿੰਨੇ ਕੁ ਦਾ ਸੌਦਾ ਬਣਦਾ ਇਹ ਜੇ ਸਾਰਾ ਹਿਸਾਬ ਲਾਈਏ ਆਪਾਂ?
ਸੌਦਾ ਤਾਂ ਬਈ ਯਾਰ ਤੀਹ ਪੈਂਤੀ ਰੁਪਏ ਦਾ ਹੈਗਾ ਮੁਗਲੈਲ, ਆ ਮੱਚ ਕੀੜਿਆਂ ਵਾਲਾ ਫਨੈਲ ਦਾ ਤੇਲ।
ਹਾਂ ਹਾਂ। ਅੱਛਾ। ਆਹ ਕਾਲਾ। ਹਾਂ।
ਤੇ ਤੁਸੀਂ ਅੱਧਾ ਲੀਟਰ ਲੈ ਲਓ ਸਰ੍ਹੋਂ ਦਾ ਤੇਲ, ਇਹ ਬਹੁਤ ਦਿਨ ਕੱਟ ਜੂਗਾ।
ਹਾਂਜੀ ਹਾਂਜੀ।
ਮੁਗਲੈਲ ਤੁਹਾਨੂੰ ਫਿਰੋਂ ਫਰੀ ਮਿਲ ਜਾਂਦਾ, ਜਿੱਥੋਂ ਮਰਜ਼ੀ ਲੈ ਲਓ।
ਇਹ ਤਾਂ ਉਹ।
ਠੀਕ ਆ, ਬੋਤਲ ਆਪਣੀ ਫਰੀ ਆ। ਤੇ ਜੇ ਜਮਾਂ ਪੂਰੀ ਐਂ ਤਸੱਲੀ ਨਾਲ ਲੈਣਾ, ਫਿਰ ਲੀਰ ਲੈ ਲਓ, ਉਹਨੂੰ ਗਿੱਲੀ ਗੱਚ ਕਰਕੇ ਸਾਰੇ ਪਿੰਡੇ ਤੇ, ਇਹਦੇ ਨਾਲ ਥੋੜ੍ਹੀ ਜਿਹੀ ਤਾਂ ਐਂ ਕਰਦੇ ਆ।
ਹੂੰ। ਅੱਛਾ। ਆਏਂ ਆ ਨਾ ਵੀ ਜੇ ਆਪਾਂ ਲੀਰ ਨਾਲ ਮਾਰਦੇ ਹਾਂ ਤਾਂ ਉਵੇਂ ਯਾਰ ਵੀ ਹੱਥ ਹੁੱਥ ਕਾਲੇ ਹੋ ਜਾਂਦੇ, ਇਹਦੇ ਨਾਲ ਹੱਥ ਨਹੀਂ ਕਾਲੇ ਹੁੰਦੇ।
ਨਹੀਂ, ਉਨੇ ਕਾਲੇ ਨਹੀਂ ਹੁੰਦੇਗੇ।
ਅੱਛਾ।
ਹਾਂ, ਜੇ ਲੀਰ ਨਾ ਮਾਰੋਗੇ ਤੇ ਪੋਚਾ, ਜਿਵੇਂ ਆਪਾਂ ਧਰਤੀ ਤੇ ਪੋਚਾ ਫੇਰ ਦਿੰਦੇ ਹਾਂ, ਸਾਰਾ ਪੋਚਾ ਫਿਰ ਜੂ। ਜਿਹੜਾ ਇਹ ਆਪਾਂ ਐਂ ਕਰਦੇ ਹਾਂ, ਇਹ ਥੋੜ੍ਹੇ ਥੋੜ੍ਹੇ ਕਈ ਕਈ ਥਾਂ ਰਹਿ ਜਾਂਦੇ ਆ, ਤੇ ਤੁਹਾਡੇ ਪਸ਼ੂ ਨੂੰ ਆਰਾਮ ਵੀ ਆਊਗਾ ਤੇ ਦੁੱਧ ਵੀ ਪਸ਼ੂ ਵਧੂਗਾ ਤੇ ਪੱਠੇ ਹੀ ਵੱਧ ਖਾਊਗਾ।
ਹਾਂ। ਹਾਂ, ਰਹਿ ਜਾਂਦੇ। ਤੇ ਮਾੜਾ ਜਿਹਾ ਆਪਾਂ ਇੱਕ ਵਾਰੀ ਦਰਸ਼ਕਾਂ ਨੂੰ ਮਾਰ ਕੇ ਦਿਖਾ ਦਈਏ।
ਹਾਂਜੀ, ਧੌਣ ਦੇ ਥੱਲੇ ਵਾਢੇ ਪਾਏ ਪਏ ਆ, ਆਹ ਧੱਫੜ ਵੇਖੋ, ਇਹ ਨਾ ਬਚਨੇ ਆ।
ਹਾਂ। ਹਾਂ ਵੀ ਆਹ ਵੇਖ ਕਿੰਨਾ ਮੱਖ ਹੋਇਆ ਵਾ ਨਾ ਉੱਤੇ।
ਹਾਂ, ਧੱਫੜ ਪਾਇਆ ਥੱਲੇ ਆ, ਆਹ ਸਾਰਾ ਪਸ਼ੂ ਦਾ ਸਾਰਾ ਖਾ ਜਾਂਦੇ, ਢਿੱਡ ਵੀ ਖਾ ਜਾਂਦੇ ਆ।
ਹਾਂ। ਹੂੰ। ਆਹ ਮੱਝ ਦੱਸੀ ਜਾਂਦੀ ਆ।
ਹਾਂ, ਇਹਨੂੰ ਹਿਲਾ ਲਾ।
ਮਾੜਾ ਜਿਹਾ ਇੱਕ ਵਾਰੀ ਪ੍ਰੈਕਟੀਕਲ ਕਰਕੇ ਦਿਖਾ ਦਿਓ ਵੀ।
ਇਹ ਤੁਸੀਂ ਐ ਮਾੜਾ ਜਿਹਾ ਹਿਲਾ ਲਓ ਚੰਗੀ ਤਰ੍ਹਾਂ, ਮੁੜ ਕੇ ਇਸ ਤਰ੍ਹਾਂ ਮਾਰੋ।
ਹਾਂ। ਹਾਂਜੀ ਹਾਂਜੀ। ਦੁੱਧ ਦੁੱਧ ਦਾ ਵੀ ਬਹੁਤ ਫਰਕ ਪਾ ਆਉਂਦੇ ਹੋਣੇ ਜਿਹੜਾ ਪਾਊ ਹਨਾ।
ਦੁੱਧ ਦਾ ਫਰਕ, ਪਸ਼ੂ ਪੱਟ ਕੋਈ ਚੱਟਣ ਚੁੱਟਣ ਨਾ ਦਿਓ, ਮਤਲਬ ਚੱਟਣ ਨੂੰ ਹੁੰਦਾ ਤਾਂ ਕੁਛ ਨਹੀਂ, ਮਤਲਬ ਚੱਟਣ ਨਾਲ ਪਸ਼ੂ ਲਾਹ ਦਿੰਦਾ।
ਹਾਂ। ਹਾਂ।
ਮਤਲਬ ਜਦੋਂ ਆਪਾਂ ਚੱਟਦੇ ਇਹਨੂੰ ਸਵਾਦ ਲੱਗ, ਇਹਨੂੰ ਚੱਟਣ ਨਾ ਦਿਓ, ਕੋਈ ਥੋੜ੍ਹਾ ਪੱਠੇ ਪਾ ਦਿਓ ਦਾਣੇ ਵਾਲੇ, ਤੇ ਐਂ ਕਰਕੇ ਚੰਗੀ ਤਰ੍ਹਾਂ ਮਾਰ ਦਿਓ।
ਹਾਂ। ਜਦੋਂ ਪੱਠੇ ਪੁੱਠੇ ਪਾਉਣੇ ਆ ਬੰਦਾ ਉਦੋਂ ਪਾ ਦੇਵੇ, ਐਂ ਛਿੜਕ ਦੇਵੇ ਉੱਤੇ ਹਨਾ।
ਹਾਂ, ਇਹਦਾ ਨੁਕਸਾਨ ਨਹੀਂ, ਕੋਈ ਚੱਟ ਵੀ ਲਵੇ ਭਲਾ ਕੁਛ ਹੋ ਜੇ।
ਹਾਂ।
ਇਹ ਤਾਂ ਐਂ ਆ ਵੀ ਆਪਾਂ ਨੇ ਵੀ ਜੇ ਚੱਟ ਲਏ ਤੇ ਲੈ ਜੂਗਾ, ਵੀ ਲੈਣ ਨਹੀਂ ਆਪਾਂ ਦੇਣਾਗਾ।
ਹੂੰ।
ਤੇ ਆਹ ਵੇਖੋ ਖਾਧੀ ਪਈ ਸਾਰੀ ਧੌਣ ਮੈਂ।
ਆਹੋ, ਐ ਤੇ ਇਹ ਯਾਰ ਆਏ ਨਾ ਇਹਨਾਂ ਦਿਨਾਂ 'ਚ ਆ ਕੇ ਮੱਖ ਖਰਾਬ ਹੀ ਬਹੁਤ ਕਰਦਾ ਡੰਗਰਾਂ ਨੂੰ।
ਇਹ ਨਾ ਬੱਚੇ ਕੱਢਦੇ ਆ, ਇਹ ਜਿਹੜੀ ਬੱਚ ਹੁੰਦੇ ਨਾ, ਸੂੰਹਦਾ ਹੁੰਦੇ ਨਹੀਂ ਵੀ ਅਸੀਂ ਇੱਕ ਥਾਂ ਤੋਂ ਦੂਜੇ ਥਾਂ ਜਾ ਕੇ ਕੁਛ ਖਾਈਏ।
ਹਾਂ। ਹੂੰ ਹੂੰ।
ਇਹ ਫਿਰ ਪਸ਼ੂ ਤੇ ਜਦੋਂ ਬਹਿ ਜਾਂਦੇ ਆ ਕੇ, ਇਹਨਾਂ ਨੇ ਪਸ਼ੂ ਦਾ ਚਮੜੀ ਦਾ ਜਿਹੜਾ ਹੁੰਦੀ ਮੈਲ ਮੂਲ ਉਹ ਖਾਈ ਜਾਂਦੇ ਆ, ਤੇ ਇਹਦੇ ਕਰਕੇ ਉੱਠਦੇ ਨਹੀਂ।
ਅੱਛਾ। ਹੂੰ। ਹੂੰ।
ਭਲਾ ਮੈਂ ਆਪਾਂ ਪੰਜਾਹ ਕਿਲੋਮੀਟਰ ਵੀ ਲੈ ਜਾਈਏ, ਉਹ ਮੱਖੀ ਤੁਹਾਡੇ ਨਾਲ ਹੀ ਜਾਊ।
ਅੱਛਾ।
ਹਾਂ, ਇਹਨਾਂ ਦੇ ਤਾਂ ਹੁਣ ਸਾਡੀਆਂ ਮਈਆਂ ਦੇ ਮੱਖੀ ਤਾਂ ਹੈ ਨਹੀਂ, ਅਸੀਂ ਤੇਲ ਮਾਰਦੇ ਰਹਿੰਦੇ ਹਾਂ।
ਹਾਂ, ਇੱਥੇ ਘੱਟ ਆਊ।
ਉਹ ਹੁਣ ਇੱਕ ਮੈਂ ਨਵੀਂ ਆਈ ਆ, ਉਹਦੇ ਅੱਜ ਮਾਰਾਂਗੇ ਤੇਲ ਮਾਰਿਆ ਨਹੀਂ ਤੇ ਉਹਦੇ ਤੇ ਹਜ਼ਾਰਾਂ ਮੱਖੀਆਂ ਬੈਠੀਆਂ।
ਅੱਛਾ। ਬਹੁਤ ਹੋਣੀਆਂ।
ਮੇਰੇ ਬਾਪ ਨੇ ਤਾਂ ਮਤਲਬ ਛੇਵੀਆਂ ਜਾਂ ਅੱਠਵੀਆਂ, ਹੁਣ ਤਾਂ ਇਹ ਛੇਵੀਆਂ ਨੂੰ ਨਹੀਂ ਜਾਣਦੇ ਲੋਕੀ, ਛੇਵੀਆਂ ਕਿੰਨਾ ਭਲਾ ਬੀਏ ਪੜ੍ਹਿਆ ਹੁੰਦਾ, ਅੱਠਵੀਆਂ।
ਪਤਾ ਹੀ ਆ, ਲੋਕੀ ਜਾਣਦੇ ਹੀ ਆ। ਹੂੰ ਹੂੰ। ਉਹ ਵੀ ਤੁਹਾਨੂੰ ਜਾਣਦੇ ਲੋਕ।
ਪਰ ਮੈਂ ਆਪਦੇ ਬਾਪ ਦੇ ਨਾਲ ਪੰਦਰਾਂ ਸੌ ਸੋਲਾਂ ਸੌ ਦੀ ਮੈਂ ਖਰੀਦੀ ਦੇ ਨਾਲ ਵੇਚੀ ਆ।
ਅੱਛਾ।
ਹਾਂ ਹਾਂਜੀ, ਪੂਰੀ ਸੁਰਤ ਸੀ।
ਇਹ ਫਿਰ ਕਿਹੜੇ ਟਾਈਮ ਦੀ ਗੱਲ ਆ ਬਈ?
ਇਹ ਟਾਈਮ ਤਾਂ ਜੀ ਅੱਸੀ ਤੋਂ ਪਛਾਣ ਦੀ ਗੱਲ ਆ।
ਸੋਲਾਂ ਸੌ ਦੀ ਹੈ?
ਹਾਂ, ਸੋਲਾਂ ਸੌ ਦੀ ਅਸੀਂ ਅਠਾਰਾਂ ਸੌ ਦੀ ਮੈਂ ਲਈ ਸੀ, ਬਾਈ ਸੌ ਦੀ ਵੇਚੀ ਸੀ ਪੀਪਲ ਬੱਸਣ।
ਅੱਛਾ।
ਫਿਰ ਪੰਜ ਕੁ ਹਜ਼ਾਰ ਦਾ ਆਉਣ ਲੱਗ ਪਿਆ ਪਸ਼ੂ, ਉਦੋਂ ਐਂ ਲੱਗਦਾ ਵੀ ਬੜਾ ਮਹਿੰਗਾ ਪਸ਼ੂ, ਫਿਰ ਤੋਂ ਰੇਟ ਵਧ ਹੀ ਗਿਆ ਜੀ।
ਅੱਛਾ। ਉਹ ਜਿਹੜੀ ਤੂੰ ਮੰਡੀ ਵਾਲੀ ਗੱਲ ਦੱਸਦਾ ਹੁੰਦਾ ਖਣੀ ਕਿੱਥੇ ਵੇਚ ਆਏ ਤੁਸੀਂ ਪੰਜ ਹਜ਼ਾਰ ਦੀ ਖਣੀ ਕਿੰਨੇ ਦੀ ਮੱਝ?
ਉਹ ਅਸੀਂ ਬਵੰਜਾ ਸੌ ਦੀ ਲਈ ਸੀਗੀ ਤੇ ਇੱਥੋਂ ਸ਼ਹਿਰ ਚੋਂ, ਤੇ ਸਾਡੇ ਸਾਰੇ ਟੱਬਰ ਦਾ ਦਿਲ ਹੀ ਕਰਕੇ ਰੋਟੀ ਨਹੀਂ ਖਾਧੀ ਚਾਰ ਦਿਨ, ਬਈ ਐਡੀ ਮਹਿੰਗੀ ਨੂੰ ਜੇ ਕੁਛ ਹੋ ਗਿਆ, ਜੇ ਕੁਛ ਹੋ ਗਿਆ।
ਅੱਛਾ। ਅੱਛਾ। ਹਾਂ।
ਉਹ ਫਿਰ ਅਸੀਂ ਧਨੌਲੇ ਮੰਡੀ ਦੇ ਵੇਚੀ ਸੀ ਬਾਹਠ ਸੌ ਦੀ।
ਬਾਹਠ ਸੌ ਦੀ ਹੈ।
ਹਾਂ, ਉੱਥੇ ਮੇਰੇ ਬਾਪ ਨੂੰ ਉਹਨਾਂ ਨੇ ਪੱਗ, ਹੁਣ ਤਾਂ ਜਿਵੇਂ ਸਰੂਪਾ ਦਿੰਦੇ ਹੁੰਦੇ ਆ, ਮੰਡੀ ਵਾਲਿਆਂ ਨੇ ਮੇਰੇ ਬਾਪ ਨੂੰ ਪੱਗ ਦਿੱਤੀ ਸੀਗੀ ਤੇ ਸਾਰਾ ਮੇਲਾ ਮਗਰ ਲੱਗ ਗਿਆ ਸੀ ਵੀ ਬਾਹਠ ਸੌ ਦੀ ਮੈਂ ਵਿਕੀ ਆ ਫਰੀਦਕੋਟੋਂ ਆਈ ਬਾਹਠ ਸੌ।
ਹਾਂ ਹਾਂ। ਅੱਛਾ। ਅੱਛਾ।
ਤੇ ਹੁਣ ਤਾਂ ਕੋਈ ਦਸ ਲੱਖ ਦੀ ਮੈਂ ਵੇਚਦੇ ਤਾਂ ਨਹੀਂ ਕੋਈ ਵੇਚਦਾ ਗਾ।
ਸਹੀ ਗੱਲ ਆ। ਚਲੋ ਠੀਕ ਹੈ ਜੀ, ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।